ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਹਨ ਕਿ ਉਹ ਕਲੋਨੀ ਵਿੱਚ ਬਣੀ ਕੋਠੀ ਵਿੱਚ ਵੀ ਲਗਾਤਾਰ ਕਈ ਦਿਨ ਚੋਰੀ ਕਰਦੇ ਰਹੇ। ਮਾਲਕ ਦੇ ਪੰਦਰਾਂ ਵੀਹ ਦਿਨਾਂ ਬਾਅਦ ਘਰ ਵਾਪਸ ਆਉਣ ਤੇ ਉਹਨਾਂ ਨੂੰ ਚੋਰੀ ਬਾਰੇ ਪਤਾ ਲੱਗਾ ਤਾਂ ਥਾਣਾ ਥਰਮਲ ਵਿਖੇ ਮਾਮਲਾ ਦਰਜ ਕਰਵਾਇਆ ਗਿਆ। ਥਾਣਾ ਥਰਮਲ ਦੇ ਐਸਐਚਓ ਇੰਸਪੈਕਟਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਹੋਮਲੈਂਡ ਕਲੋਨੀ ਦੇ ਵਸਨੀਕ ਮਨਦੀਪ ਸਿੰਘ ਸ਼ਰਮਾ ਨੇ ਥਾਣਾ ਥਰਮਲ ਵਿਖੇ ਸ਼ਿਕਾਇਤ ਦਰਜ ਕਰਾਈ ਕਿ ਉਹ ਪੰਦਰਾਂ ਵੀਹ ਦਿਨ ਲਈ ਘਰੋਂ ਬਾਹਰ ਗਏ ਹੋਏ ਸਨ ਤਾਂ ਬਾਅਦ ਵਿੱਚ ਉਹਨਾਂ ਦੇ ਘਰ ਏਸੀ, ਫਰਿੱਜ, ਕੂਲਰ, ਅਲਮਾਰੀ ਆਦਿ ਚੋਰੀ ਹੋ ਗਏ ਤਾਂ ਥਾਣਾ ਥਰਮਲ ਵਿਖੇ ਮਾਮਲਾ ਦਰਜ ਕਰ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਕੋਲੋਂ ਚੋਰੀ ਕੀਤਾ ਸਮਾਨ ਬਰਾਮਦ ਕਰਵਾਇਆ ਗਿਆ। ਵਰਤਿਆ ਗਿਆ ਈ ਰਿਕਸ਼ਾ ਵੀ ਕਬਜ਼ੇ ਵਿੱਚ ਲਿਆ ਗਿਆ। ਪਰ ਜਦ ਐਸਐਚਓ ਨੂੰ ਪੁੱਛਿਆ ਗਿਆ ਕਿ ਇਹ ਚੋਰੀ ਕੀਤਾ ਸਮਾਨ ਕਿੱਥੋਂ ਬਰਾਮਦ ਹੋਇਆ ਹੈ ਤਾਂ ਉਹਨਾਂ ਕੋਈ ਸਪਸ਼ਟੀਕਰਨ ਜਵਾਬ ਨਹੀਂ ਦਿੱਤਾ, ਸਿਰਫ ਕਿਹਾ ਕਿ ਇਹ ਸਮਾਨ ਜਨਤਾ ਨਗਰ ਅਤੇ ਖੇਤਾ ਸਿੰਘ ਬਸਤੀ ਦੇ ਖਾਲੀ ਜਗ੍ਹਾ ਵਿੱਚੋਂ ਮਿਲਿਆ ਹੈ। ਪਰ ਇਹ ਗੱਲ ਹਜ਼ਮ ਨਹੀਂ ਆਉਂਦੀ ਕਿ ਚੋਰ ਸਮਾਨ ਚੋਰੀ ਕਰਕੇ ਕਿਸੇ ਖਾਲੀ ਜਗ੍ਹਾ ਤੇ ਰੱਖ ਜਾਵੇ, ਕਿਉਂਕਿ ਆਮ ਵੇਖਣ ਨੂੰ ਮਿਲਿਆ ਹੈ ਕਿ ਚੋਰ ਚੋਰੀ ਕਰਦੇ ਹਨ ਅਤੇ ਤੁਰੰਤ ਸਮਾਨ ਕਿਸੇ ਨਾ ਕਿਸੇ ਕਬਾੜੀਏ, ਦੁਕਾਨਦਾਰ ਆਦਿ ਨੂੰ ਵੇਚ ਦਿੰਦੇ ਹਨ। ਪਰ ਅੱਜ ਤੱਕ ਪੁਲਿਸ ਵੱਲੋਂ ਚੋਰੀ ਦਾ ਸਮਾਨ ਖਰੀਦਣ ਵਾਲੇ ਬਹੁਤ ਘੱਟ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਹੈ। ਜਦ ਵੀ ਕੋਈ ਮੋਟਰਸਾਈਕਲ, ਮੋਬਾਈਲ ਚੋਰੀ ਹੁੰਦਾ ਹੈ ਤਾਂ ਉਹ ਤਕਰੀਬਨ ਹੀ ਕਬਾੜੀਆਂ ਜਾਂ ਦੁਕਾਨਦਾਰਾਂ ਅਤੇ ਹੋਰ ਵਿਅਕਤੀਆਂ ਤੋਂ ਬਰਾਮਦ ਹੁੰਦਾ ਹੈ, ਜਿਨ੍ਹਾਂ ਨੂੰ ਵੇਚਿਆ ਗਿਆ ਹੁੰਦਾ ਹੈ। ਪਰ ਪੁਲਿਸ ਵੱਲੋਂ ਸਿਰਫ ਚੋਰ ਤੇ ਹੀ ਮਾਮਲਾ ਦਰਜ ਕਰਕੇ ਖਾਨਾ ਪੂਰਤੀ ਕਰ ਦਿੱਤੀ ਜਾਂਦੀ ਹੈ।
ਦਾ ਤੋੜ ਦੇ ਵਿੱਚ ਵੀ ਫਰਕ ਹੈ ਤੇ ਉਹੀ ਬੰਦੇ ਜਿਨ੍ਹਾਂ ਨੇ ਉਹ ਕੋਠੀ ਪੂਰੀ ਖਾਲੀ ਕਰ ਦਿੱਤੀ ਸੀ।
ਮੇਰਾ ਨਾਮ ਇੰਸਪੈਕਟਰ ਸੁਖਵਿੰਦਰ ਸਿੰਘ, ਐਸਐਚਓ ਥਰਮਲ, ਜ਼ਿਲ੍ਹਾ ਬਠਿੰਡਾ।
ਕੀ ਮਾਮਲਾ ਜੀ? ਬੰਦੇ ਫੜੇ ਚੋਰ ਜਿਹੜੇ ਸੀਗੇ।
ਇਹਨਾਂ ਜੀ ਕੱਲ੍ਹ ਸਾਨੂੰ ਇੰਟੀਮੇਸ਼ਨ ਆਈ ਸੀ ਵੀ ਕੋਈ ਮਨਦੀਪ ਸਿੰਘ ਹੈਗੇ ਆ ਸ਼ਰਮਾ ਤੇ ਆਪਣੇ ਹੋਮਲੈਂਡ ਕਲੋਨੀ ਵਿੱਚ ਉਹ ਪੰਦਰਾਂ ਵੀਹ ਦਿਨ ਤੋਂ ਘਰੋਂ ਬਾਹਰ ਗਏ ਸੀ ਤੇ ਜਦੋਂ ਉਹਨੇ ਘਰ ਆ ਕੇ ਵੇਖਿਆ ਤੇ ਘਰ ਦਾ ਸਮਾਨ ਜਿਵੇਂ ਏਸੀ, ਅਲਮੀਰਾ, ਫਰਿੱਜ, ਐਲਈਡੀ, ਕੂਲਰ ਵਗੈਰਾ ਉਹ ਸਾਰਾ ਉੱਥੋਂ ਚੋਰੀ ਹੋਇਆ ਸੀ, ਜਿਨ੍ਹਾਂ ਦੇ ਬਿਆਨ ਤੇ ਅਸੀਂ ਐਫ ਆਈ ਆਰ ਨੰਬਰ ਚੌਂਤੀ ਮਿਤੀ ਤੇਈ ਤਿੰਨ ਪੱਚੀ ਅਧੀਨ ਧਾਰਾ ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਜਿਮਨ ਤਿੰਨ, ਤਿੰਨ ਸੌ ਇਕੱਤੀ ਜਿਮਨ ਚਾਰ, ਤਿੰਨ ਜਿਮਨ ਪੰਜ ਬੀ ਐਨ ਐਸ ਦਰਜ ਕੀਤਾ ਤੇ ਇਹਦੀ ਫਰਦਰ ਤਫਤੀਸ਼ ਸ਼ੁਰੂ ਕੀਤੀ ਤੇ ਜਿਸ ਅਨੁਸਾਰ ਅਸੀਂ ਦੋ ਦੋਸ਼ੀ, ਦੋ ਚੋਰ ਜਿਹੜੇ ਬਿੱਟੂ ਸਿੰਘ ਪੁੱਤਰ ਤੁਲਸਾ ਸਿੰਘ ਵਾਸੀ ਪਰਸਰਾਮ ਨਗਰ ਤੇ ਹਰਪ੍ਰੀਤ ਸਿੰਘ ਪੁੱਤਰ ਸੁਖਪਾਲ ਸਿੰਘ ਵਾਸੀ ਲਾਲ ਸਿੰਘ ਬਸਤੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਚੋਰੀ ਹੋਇਆ ਸਮਾਨ ਇੱਕ ਅਲਮਾਰੀ ਗੋਦਰੇਜ ਦੀ ਤੇ ਇੱਕ ਏਸੀ ਤੇ ਇੱਕ ਕੂਲਰ ਤੇ ਇੱਕ ਜਿਹੜਾ ਈ ਰਿਕਸ਼ਾ ਜਿਹੜਾ ਇਹਨਾਂ ਨੇ ਵਰਤਿਆ ਸੀਗਾ, ਉਹ ਅਸੀਂ ਬਰਾਮਦ ਕੀਤਾ।
ਕੱਲ੍ਹ ਸਰ, ਇਹ ਚੋਰੀ ਕੀਤਾ ਗਿਆ ਹੈ, ਇਹ ਜਿਹੜਾ ਐਡਾ ਵੱਡਾ ਸਮਾਨ ਹੈ, ਉੱਤੇ ਸਿਕਿਉਰਿਟੀ ਗਾਰਡ ਵੀ ਹੁੰਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਪਤਾ ਨਹੀਂ ਲੱਗਿਆ?
ਹਾਂਜੀ, ਉਹ ਵੀ ਸਾਡੀ ਤਫਤੀਸ਼ ਚੱਲ ਰਹੀ ਹੈ। ਉਹ ਜਿਹੜੇ ਆਪਣੇ ਮਦਈ ਆ, ਉਹਨਾਂ ਨੇ ਇਹ ਵੀ ਸ਼ੱਕ ਜ਼ਾਹਿਰ ਕੀਤਾ ਸੀਗਾ ਤੇ ਉਹ ਸਿਕਿਉਰਿਟੀ ਅਸੀਂ ਗਾਰਡ ਜੋ ਵੀ ਅਸੀਂ, ਇਹ ਸਾਡੀ ਚੱਲ ਰਹੀ ਹੈ ਤਫਤੀਸ਼ ਵੀ ਕੋਈ ਉਹਦੀ ਮਿਲੀ
ਉਹ ਵਿੱਚ
ਈ ਰਿਕਸ਼ਾ ਦਾ ਈ ਰਿਕਸ਼ਾ ਦਾ ਆਪਣਾ ਹੈ ਕਿ ਉਹ ਵੀ ਚੋਰੀ ਦਾ ਜੀ?
ਭੁਗਤ ਹੈ ਜਾਂ ਨਹੀਂ ਹੈ। ਈ ਰਿਕਸ਼ਾ ਜੀ ਅਸੀਂ ਵਾਹਨ ਐਪ ਤੋਂ ਕਢਵਾਇਆ ਸੀ, ਰਜਿੰਦਰ ਸਿੰਘ ਪੁੱਤਰ ਹਾਕਮ ਸਿੰਘ ਵਾਸੀ ਬਾਬਾ ਦੀਪ ਸਿੰਘ ਨਗਰ, ਇਹਨਾਂ ਨਾਮ ਤੇ ਹੈਗਾ। ਇਹਨੂੰ ਅਸੀਂ ਫਰਦਰ ਕਰਾਂਗੇ ਪੁੱਛਗਿੱਛ ਵੀ ਇਹ।
ਸਰ ਇੱਕ ਦੋ ਬੰਦੇ
ਸਰ, ਇਹ ਜਿੰਨਾ ਵੀ ਸਮਾਨ ਹੈਗਾ, ਇਹ ਕਿਸ ਤੇ ਲੈ ਕੇ ਜਾਂਦੇ ਸੀਗੇ? ਜਿਹੜਾ ਕਿ ਇਹ ਦੱਸਿਆ ਜਾ ਰਿਹਾ ਇਹ 'ਚ ਕਬਾੜੀਆ ਵੀ ਇਨਵੋਲਵ ਹੈਗਾ ਜਿਹੜਾ ਕਿ।
ਹਾਂਜੀ, ਇਹ ਜਿਹੜਾ ਈ ਰਿਕਸ਼ਾ ਇਹ ਇਸ ਤੇ ਰੱਖ ਕੇ ਲੈ ਕੇ ਜਾਂਦੇ ਸੀ ਤੇ ਇਹ ਇਹਨਾਂ ਨੇ ਉੱਥੇ ਕਿਹਾ ਸੀਗਾ ਵੀ ਇਹ ਘਰ ਕਿਤੇ ਸ਼ਿਫਟ ਕਰ ਰਹੇ ਆ, ਤੇ
ਹੂੰ।
ਇਹ ਕਹਿੰਦੇ ਮਾ
ਇਹ ਚਲੋ ਨੈਗਲੀਜੈਂਸੀ ਉਹਦੀ ਸਿਕਿਉਰਿਟੀ ਦੀ ਹੈਗੀ ਹੋਮਲੈਂਡ ਦੇ ਦੀ ਜਾਂ ਸਿਕਿਉਰਿਟੀ ਵਾਲੇ ਪਰਸਨ ਰੱਖਿਆ ਉੱਥੇ ਵੀ ਉਹਨੇ ਇਹਦੀ ਪੂਰੀ ਤਰ੍ਹਾਂ ਪੁੱਛ ਪੜਤਾਲ ਨਹੀਂ ਕੀਤੀ ਮਾਲਕਾਂ ਤੋਂ ਤੇ ਉਹਨੇ ਇਹ ਜਾਣ ਦਿੱਤਾ ਆਪਦੀ ਕਲੋਨੀ ਤੋਂ ਬਾਹਰ।
ਜਿਹੜੇ ਬੰਦੇ ਹੋਣ ਜਿਹੜੇ ਬੰਦੇ
ਇਹ ਸਿਕਿਉਰਿਟੀ ਗਾਰਡ ਤੇ ਵੀ ਕਾਰਵਾਈ ਹੈ ਸਰ, ਉਹ ਉਹਦਾ ਵੀ ਵਧਿਆ ਹੋਇਆ।
ਹਾਂਜੀ, ਉਹਦੀ ਅਸੀਂ ਤਫਤੀਸ਼ ਕਰ ਰਹੇ ਹਾਂ।
ਅੱਛਾ।
ਦੇਖੋ, ਜੋ ਕੋਈ ਨਜਾਇਜ਼ ਬੰਦਾ ਵੀ ਨਾ ਕਿਤੇ ਇਹਦੇ ਵਿੱਚ ਆ ਜੇ, ਤਫਤੀਸ਼ ਕਰਕੇ ਜੋ ਪ੍ਰੋਪਰ ਜਿਹੜਾ ਵਿੱਚ ਵਾਕਈ ਮਿਲਿਆ ਸਿਕਿਉਰਿਟੀ ਗਾਰਡ, ਉਸ ਤੇ ਵੀ ਅਸੀਂ ਵਿੱਚ ਨੂੰ ਨਾਮਜ਼ਦ ਕਰਾਂਗੇ।
ਇਹ ਕਿੰਨੇ ਬੰਦੇ ਆ ਜੀ? ਦੋ ਬੰਦੇ ਕਹਿੰਦੇ ਵੀ ਬੰਦੇ ਜ਼ਿਆਦੇ ਹੋ ਸਕਦੇ, ਜਿਵੇਂ ਸਮਾਨ ਚੱਕ ਕੇ ਲੈ ਕੇ ਜਾਣਾ।
ਨਹੀਂ, ਇਹ ਇਹ ਦੋ ਹੀ ਸੀਗੇ, ਇਹ ਦੋ ਬੰਦੇ ਦੋਨੇ ਇੱਕ ਸਮਾਨ ਇਕੱਠਾ ਹੀ ਲੈ ਗਏ ਨਾ, ਵੀ ਕਦੇ ਜਿਵੇਂ ਅਲਮੀਰਾ ਲੈ ਗਏ, ਕਦੇ ਏਸੀ, ਕਦੇ ਜੋ ਵੀ ਸਮਾਨ ਰੋਜ਼ ਕੋਈ ਨਾ ਕੁਛ ਲੈ ਕੇ ਜਾਂਦੇ।
ਅੱਛਾ। ਅੱਛਾ ਜੀ। ਇਹ ਜਾਂਦੇ ਕਿਹਦੇ ਕੋਲ ਸੀ ਸੇਲ ਕਰਨ? ਡੇਲੀ ਸੇਲ ਕਰਦੇ ਸੀ ਸਰ ਇਹ?
ਇਹ ਦੇਖੋ ਕਿਹੜਾ ਕੋਈ ਕਬਾੜੀ ਵਗੈਰਾ ਕੋਲ ਕ- ਕਰਦੇ ਸੀ। ਇੱਕ ਦੋ ਸਾਨੂੰ ਸਾਹਮਣੇ ਵੀ ਆਏ, ਉਹ ਵੀ ਅਸੀਂ ਤਫਤੀਸ਼ ਤੇ ਇਹਨਾਂ ਦਾ ਪੁਲਿਸ ਰਿਮਾਂਡ ਵਗੈਰਾ ਲੈਂਦੇ ਹਾਂ ਤੇ ਫਿਰ ਉਹਨਾਂ ਤੇ ਵੀ ਫਰਦਰ ਕਾਰਵਾਈ ਕੀਤੀ ਜਾਊ।
ਉਹਨੂੰ ਕੀ ਕਹਿੰਦੇ? ਕੋਈ ਆਂਢੀ ਗੁਆਂਢੀ ਨੇ ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ ਵੀ ਇਹ?
ਨਹੀਂ, ਕਿਸੇ ਨੂੰ ਨਹੀਂ ਪਤਾ ਲੱਗਿਆ। ਇਹ ਐਕਚੁਅਲੀ ਇਹ ਕਹਿੰਦੇ ਸੀ ਵੀ ਇਹ ਮਾਲਕ ਵੀ ਘਰ ਸ਼ਿਫਟ ਕਰ ਰਹੇ ਆ, ਇਹ ਸਮਾਨ ਅਸੀਂ ਉੱਥੇ ਲੈ ਕੇ ਜਾਂਦੇ।
ਅੱਛਾ,
ਸਰ, ਇਹਨਾਂ ਤੇ ਮਾਮਲਾ ਦਰਜ ਹੈ ਕਿ ਪਹਿਲੇ?
ਗੱਲ ਕਰੀਏ ਗੱਲ ਕਰੀਏ
ਨਹੀਂ, ਪਹਿਲਾਂ ਇਹਨਾਂ ਦਾ ਕੋਈ ਮਾਮਲਾ ਦਰਜ ਨਹੀਂ।
ਗੱਲ ਕਰੀਏ ਈ ਰਿਕਸ਼ਾ ਦਾ ਸਮਾਨ ਜਾ ਰਿਹਾ, ਕੀ ਆਪਣਾ ਆਂਢੀ ਗੁਆਂਢੀ ਜਾਂ ਸਿਕਿਉਰਿਟੀ ਗਾਰਡ ਨੂੰ ਵੀ ਆਪਾਂ ਇਹ ਵੀ ਆਪਾਂ ਇਹ ਨਹੀਂ ਪਤਾ ਲੱਗਿਆ ਵੀ ਇਹ ਈ ਰਿਕਸ਼ਾ ਦੇ ਕਿਉਂ ਸਮਾਨ ਲੈ ਕੇ ਜਾ ਰਹੇ ਆ?
ਹਾਂ, ਨਹੀਂ, ਇਹ ਉਹਨਾਂ ਨੂੰ ਨਹੀਂ ਪਤਾ ਲੱਗਿਆ।
ਸ਼ੱਕ
ਸਾਡੇ ਕੋਲ ਇਨਫੋਰਮੇਸ਼ਨ ਪਹਿਲਾਂ ਹੀ ਆ ਜਾਂਦੀ, ਜਿਹਨਾਂ ਨੂੰ ਪਤਾ ਲੱਗਦਾ ਕੋਈ ਨਾ ਕੋਈ ਸਾਨੂੰ ਦੱਸ ਦਿੰਦਾ। ਇਹ ਕੱਲ੍ਹ ਹੀ ਪਤਾ ਲੱਗਿਆ ਉਹਨਾਂ ਨੂੰ।
ਲੱਗਦਾ ਨਹੀਂ ਵੀ ਸਿਕਿਉਰਿਟੀ ਗਾਰਡ ਦਾ ਵਿੱਚ ਹੱਥ ਪੂਰਾ ਹੋ ਸਕਦਾ ਹੈ?
ਸਰ, ਕਾਰਨ ਕੀ ਹੈ?
ਹਾਂਜੀ, ਇਹ ਸ਼ੱਕ ਜ਼ਾਹਿਰ ਕਰਦੇ ਸਿਕਿਉਰਿਟੀ ਗਾਰਡ ਦਾ, ਉਹ ਸਾਡੀ ਤਫਤੀਸ਼ ਦਾ ਹਿੱਸਾ। ਜੇਕਰ ਉਹਦਾ ਹੱਥ ਸਿਕਿਉਰਿਟੀ ਗਾਰਡ ਦਾ ਕਿਸੇ ਦਾ ਵਿੱਚ ਹੋਇਆ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ।
ਸਰ, ਕਾਰਨ ਕੀ ਹੈ ਚੋਰੀ ਕਰਨ ਦਾ? ਕਾਰਨ ਕੀ ਹੈਗਾ ਇਹਨਾਂ ਦਾ? ਮਕਸਦ ਕੀ ਸੀਗਾ?
ਮਕਸਦ ਜੀ ਬਸ ਆ ਪੈਸਾ, ਤੇ ਇਹ ਵੀ ਹੋ ਸਕਦਾ ਕੋਈ ਨਸ਼ੇ ਵਗੈਰਾ ਸੇਵਨ ਕਰਦੇ ਹੋਣ, ਉਹ ਵੀ ਸੋ ਸਾਡੀ ਪੜਤਾਲ ਜਾਰੀ ਹੈ। ਤੇ ਜਾਂ ਪੈਸੇ ਦਾ ਇਸਤੇਮਾਲ ਇਹਨਾਂ ਨੇ ਆਪਦੇ ਘਰੇਲੂ ਕੰਮ ਲਈ ਕਰਨਾ, ਜੋ ਚੋਰੀ ਕੀਤੇ ਸਮਾਨ ਤੋਂ ਇਹਨਾਂ ਨੂੰ ਕਮਾਈ ਹੋਣੀ ਹੈ, ਜਾਂ ਨਸ਼ੇ ਲਈ ਕਰਨਾ, ਇਹੀ ਕਾਰਨ ਹੋ ਸਕਦੇ।
ਇਹ ਪਹਿਲਾਂ ਕੀ ਕੰਮ ਕਰਦੇ ਆ ਕੁਛ ਇਹ ਪਤਾ ਲੱਗਿਆ ਕੋਈ ਪਹਿਲਾਂ ਕੋਈ ਪਰਚਾ ਦਰਜ ਹੋਵੇ ਇਹਨਾਂ ਤੇ ਜਾਂ ਫਿਰ?
ਨਹੀਂ ਨਹੀਂ ਨਹੀਂ, ਪਰਚਾ ਤਾਂ ਕੋਈ ਦਰਜ ਹੈ ਨਹੀਂ। ਇਹ ਰਹਿਣ ਵਾਲੇ ਵੀ ਉੱਥੋਂ ਦੇ ਆ, ਪਰਸਰਾਮ ਨਗਰ ਤੇ ਲਾਲ ਸਿੰਘ ਬਸਤੀ ਦੇ।
ਅੱਛਾ।
ਸਮਾਨ ਇਹ ਜਿਹੜਾ ਲਿਆਂਦਾ ਗਿਆ, ਇਹ ਤੁਹਾਡੇ ਵੱਲੋਂ ਵੀ ਵੀ ਆਪਾਂ ਕਿੱਥੋਂ ਬਰਾਮਦ ਕਰਾਇਆ ਗਿਆ?
ਇਹ ਜੀ ਇੱਕ ਤਾਂ ਇੱਥੋਂ ਹੀ ਕਰਾਇਆ ਗਿਆ ਸੀ ਆਪਣੇ ਖੇਤਾ ਸਿੰਘ ਬਸਤੀ ਤੋਂ, ਤੇ ਇੱਕ ਦਿਓਨ ਤੋਂ ਕਰਾਇਆ ਗਿਆ ਸੀਗਾ।
ਖੇਤਾ ਸਿੰਘ ਬਸਤੀ ਦੇ ਕਿਹਦੇ ਕੋਲੋਂ, ਕਿਸੇ ਕਾਲੀਏ ਕੋਲ
ਤੇ
ਇਹ ਵੀ ਕਿਸੇ ਕਬਾੜੀਏ ਕੋਲ ਜਾਂ ਕਿਸੇ ਘਰੇ ਰੱਖਿਆ ਹੋਇਆ ਸੀ?
ਸੀ?
ਇਹ ਇਹ ਜੀ ਆਪਣੇ ਕਿਸੇ ਉੱਥੇ ਪਿਆ ਸੀ ਕਿਤੇ ਵੀ ਅਹ ਸੁੰਨਸਾਨ ਜਗ੍ਹਾ 'ਤੇ ਕਿਤੇ ਪਿਆ ਸੀਗਾ, ਤੇ ਉਹ ਚਲੋ ਤਫਤੀਸ਼ ਦਾ ਹਿੱਸਾ, ਤੇ ਹੁਣ ਆਪਾਂ ਕਹਿ ਨਹੀਂ ਸਕਦੇ ਵੀ।
ਸਰ, ਅਸੀਂ ਮੌਕੇ ਦੇ ਉੱਤੇ ਮੌਜੂਦ ਸੀਗੇ, ਵਾਸ਼ ਬੇਸਿਨ, ਟੂਟੀਆਂ ਪਿੱਤਲ ਦੀਆਂ, ਉਹ ਵੀ ਇਹ ਤਕਰੀਬਨ ਸਾਰਾ ਕੁਝ ਹੈ
ਹਾਂਜੀ, ਅਸੀਂ ਇਹਨਾਂ ਦਾ ਬਸ ਅੱਜ ਹੀ ਪੇਸ਼ ਕਰਕੇ ਤੇ ਪੁਲਿਸ ਰਿਮਾਂਡ ਲਵਾਂਗੇ ਵੱਧ ਤੋਂ ਵੱਧ। ਜੋ ਤੁਸੀਂ ਕਹਿ ਰਹੇ ਆ ਵੀ ਟੂਟੀਆਂ, ਵਾਸ਼ ਬੇਸਿਨ ਜਾਂ ਕੋਈ ਇਹਨਾਂ ਨੇ ਇੱਕ ਫਰਿੱਜ ਵਗੈਰਾ ਵੀ ਲਿਖਾਈ ਆ ਜਾਂ ਐਲ ਈ ਡੀ ਕੋਈ ਵੀ ਆ, ਤੇ ਸਾਰਾ ਕੁਛ ਅਸੀਂ ਤਹਿ ਤੇ ਜਾਵਾਂਗੇ, ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਬਿਲਕੁਲ ਅਸੀਂ ਬਰਾਮਦ ਕਰਾਵਾਂਗੇ।
ਇਹ ਜਵੈਲਰੀ ਵੀ ਕਹਿ ਰਹੇ ਆ। ਅੱਛਾ ਜੀ।
ਠੀਕ ਹੈ।
ਗੋਲਡ ਗੋਲਡ ਦਾ ਸਮਾਨ ਵੀ ਦੱਸਿਆ ਜਾ ਰਿਹਾ ਸਰ।
ਹਾਂਜੀ, ਗੋਲਡ ਬਾਰੇ ਹਜੇ ਸਾਡੀ ਤਫਤੀਸ਼ ਜਾਰੀ ਆ, ਕਿਉਂਕਿ ਇੱਕ ਪਾਸੇ ਸਾਨੂੰ ਆਏ ਵੀ ਪੰਦਰਾਂ ਵੀਹ ਦਿਨ ਕੋਈ ਦੇਖੋ ਗੋਲਡ ਰੱਖਣਾ ਉੱਥੇ ਤੇ ਸੱਤ ਅੱਠ ਤੋਲੇ ਪੰਦਰਾਂ ਵੀਹ ਦਿਨ ਲਈ ਕੋਠੀ ਖਾਲੀ ਪਈ ਆ ਤੇ ਉੱਥੇ ਗੋਲਡ ਪਿਆ ਹੋਣਾ, ਇਹਦੇ ਬਾਰੇ ਅਸੀਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਵੀ ਗੋਲਡ ਉੱਥੇ ਸੀ ਜਾਂ ਨਹੀਂ ਸੀ, ਜੋ ਬਾਕੀ ਸਮਾਨ ਤਾਂ ਸੀਗਾ ਹੀ।
ਪੰਦਰਾਂ ਦਿਨਾਂ 'ਚ ਕਦੇ ਗੇੜਾ ਨਹੀਂ ਮਾਰਿਆ ਮਾਲਕਾਂ ਨੇ?
ਉਹ ਤਾਂ ਹੀ ਹੁਣ ਮਾਲਕਾਂ ਨੂੰ ਪਤਾ ਹੋਣਾ ਵੀ ਸਾਨੂੰ ਤਾਂ ਕੱਲ੍ਹ ਹੀ ਇਨਫੋਰਮੇਸ਼ਨ ਆਈ, ਤੁਰੰਤ ਅਸੀਂ ਕਾਰਵਾਈ ਕਰ ਲਈ।
ਮਤਲਬ ਰਹਿੰਦਾ। ਅੱਛਾ ਜੀ।
ਠੀਕ ਠੀਕ ਹੈ ਸਰ।
ਹਾਂਜੀ।